ਲੋਕਾਂ ਦੀਆਂ ਉਂਗਲਾਂ ਉੱਠੀਆਂ ਨੇ, ਹਾਂ, ਲੋਕਾਂ ਦੀਆਂ ਉਂਗਲਾਂ ਉੱਠੀਆਂ ਨੇ, ਉਹਨਾਂ ਦੀ ਆਖੀ ਗੱਲ ਦਿਲ ਪਾੜ ਜਾਂਦੀ। ਹੋ ਕਿਸੇ ਸੌਕ ਨਹੀਂ ਉਹ ਜਿਸਮ ਦਿਖਾਉਣੇ ਦਾ, ਆ ਗਰੀਬੀ ਚੰਦਰੀ ਮਾਰ ਜਾਂਦੀ। ਹਾਂ, ਕਿਸੇ ਸੌਕ ਨਹੀਂ ਉਹ ਜਿਸਮ ਦਿਖਾਉਣੇ ਦਾ, ਆ ਗਰੀਬੀ ਚੰਦਰੀ ਮਾਰ ਜਾਂਦੀ। ਹਾਂ, ਜੋ ਖੜ ਸਟੇਜਾਂ ਨੱਚਦੀ ਏ, ਜਾਂ ਨੰਬਰ ਉਹਨੂੰ ਦੇਣਾ, ਓਏ ਉਹਨੂੰ ਮਾਰਿਆ ਉਹਦੀ ਗਰੀਬੀ ਨੇ, ਇੰਨਾ ਕਰਨਾ ਹੀ ਪੈਣਾ। ਹਾਂ, ਉਹਨੂੰ ਮਾਰਿਆ ਉਹਦੀ ਗਰੀਬੀ ਨੇ, ਇੰਨਾ ਕਰਨਾ ਹੀ ਪੈਣਾ। ਹਾਂ, ਕੁਝ ਬੋਲ ਨਾ ਸਕਦੀ ਉਹ ਵਿਚਾਰੀ, ਹਾਂ, ਕੁਝ ਬੋਲ ਨਾ ਸਕਦੀ ਉਹ ਵਿਚਾਰੀ, ਉਹ ਚਾਅ ਅੰਦਰੋਂ ਅੰਦਰ ਹੀ ਮਾਰ ਜਾਂਦੀ। ਉਹ ਕਿਸੇ ਸੌਕ ਨਹੀਂ ਉਹ ਜਿਸਮ ਦਿਖਾਉਣੇ ਦਾ, ਆ ਗਰੀਬੀ ਚੰਦਰੀ ਮਾਰ ਜਾਂਦੀ। ਆ ਕਿਸੇ ਸੌਕ ਨਹੀਂ ਉਹ ਜਿਸਮ ਦਿਖਾਉਣੇ ਦਾ, ਆ ਗਰੀਬੀ ਚੰਦਰੀ ਮਾਰ ਜਾਂਦੀ। ਮਿਹਰਬਾਨੀ।